ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਚੇਤਰ ਦਾ ਮਹੀਨਾ, ਅਸਮਾਨ ਕੂੰਜਾਂ ਨੇ ਮੱਲ ਰੱਖਿਆ ਸੀ, ਜਿਵੇਂ ਕਹਿ ਰਹੀਆਂ ਹੋਣ, ਸਾਰੇ ਅਸਮਾਨ 'ਤੇ ਸਾਡੇ ਹੀ ਹੱਕ। ਗੁਰਤੇਜ ਇਹਨਾਂ ਕੂੰਜਾਂ ਵੱਲ ਵੇਖ ਆਪਣੇ ਸੁਪਨੇ ਸਜਾ ਰਿਹਾ ਸੀ ਕਿ ਜਿਵੇਂ ਆਹ ਕੂੰਜਾਂ ਉੱਡ ਰਹੀਆਂ ਇੱਕਸਾਰ, ਜਿਵੇਂ ਜਹਾਜ਼ ਅਸਮਾਨੀ ਉਡਾਰੀ ਭਰ ਰਿਹਾ, ਉਵੇਂ ਮੈਂ ਵੀ ਇਹ ਨਜ਼ਾਰਾ ਵੇਖਣਾ ਹੈ। ਜਿਹੜੇ ਭੋਲੇ ਤੇ ਕਰਨੈਲੀ ਵਰਗੇ ਮੈਨੂੰ ਝੇਡਾਂ ਕਰਦੇ ਐ, ਉਹਨਾਂ ਨੂੰ ਦੱਸੂੰ ਵੀ ਕਾਕਾ ਕਿਵੇਂ ਜਾਈਦਾ ਜਹਾਜ਼ ਉੱਡ ਪਰਦੇਸ। ਫੇਰ ਜਦੋਂ ਮੇਰਾ ਵੀਜ਼ਾ ਆਊ, ਉਦੋਂ ਕਹੂੰ ਸਾਲਿਆਂ ਨੂੰ, ਵੇਖੋ ਪੰਛੀ ਉੱਡ ਚੱਲੇ ਪਰਦੇਸ। ਗੁਰਤੇਜ ਹਰ ਰੋਜ਼ ਆਪਣੀ ਬੇਬੇ ਨੂੰ ਕਹਿੰਦਾ, ਮੈਨੂੰ ਕੈਨੇਡਾ ਭੇਜ ਦੇ, ਪਰ ਮਾਂ ਕਿੱਥੇ ਭੇਜ ਦਿੰਦੀ। 4-5 ਕਿੱਲੇ ਸੀ ਵਾਹੀ ਕਰਨ ਨੂੰ, ਬਾਕੀ ਗੁਰਤੇਜ ਨੇ 12 ਕਲਾਸਾਂ ਪੜ੍ਹੀਆਂ ਸਨ। ਪੜ੍ਹਨ ਵਿੱਚ ਵੀ ਬਹੁਤਾ ਹੁਸ਼ਿਆਰ ਨਹੀਂ ਸੀ ਜਿਹੜਾ ਆਈਲੈਟਸ ਕਰ ਲੈਂਦਾ। ਮਾਂ ਨੂੰ ਆਪਣੇ ਪੁੱਤ 'ਤੇ ਤਰਸ ਜਿਹਾ ਆ ਜਾਂਦਾ ਤੇ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ, ਵੇਖੋ ਜੀ, ਤਿੰਨ ਧੀਆਂ ਮਗਰੋਂ ਸੌ ਸੁੱਖ ਦਾ ਇੱਕ ਪੁੱਤ ਹੋਇਆ, ਉਹਦੀ ਕਰ ਦਿਓ ਰੀਝ ਪੂਰੀ। ਮੇਰੀ ਤਾਂ ਨਿਆਣੇ ਨੂੰ ਵੇਖ ਢਿੱਡ ਜਿਹਾ ਮੱਚਦਾ ਜਦੋਂ ਉਹ ਵਿਰ ਵਿਰ ਜਿਹੀ ਕਰਦਾ ਮੇਰੇ ਅੱਗੇ। ਮਾਂ ਬਿਸ਼ਨੀ ਦੀਆਂ ਗੱਲਾਂ ਨੇ ਸਰਦਾਰ ਹਰਦਿਆਲ ਸਿੰਘ ਨੂੰ ਸੋਚਣ ਵਾਸਤੇ ਮਜਬੂਰ ਕਰ ਦਿੱਤਾ। ਉਹਨੇ ਆਪਣੇ ਰਿਸ਼ਤੇਦਾਰ ਨੂੰ ਕਿਹਾ, ਕੋਈ ਆਈਲੈਟਸ ਵਾਲੀ ਕੁੜੀ ਲੱਭ ਕੇ ਦਿਓ ਜਿਹੜੀ ਮੇਰੇ ਪੁੱਤ ਦਾ ਬਾਹਰ ਜਾਣ ਦਾ ਸੁਪਨਾ ਪੂਰਾ ਕਰ ਦਵੇ। ਪੈਸੇ ਸਾਰੇ ਮੈਂ ਹੀ ਲਾਊਂਗਾ, ਕੋਈ ਵਿਆਹ ਦਾ ਖਰਚਾ ਖਰਚੇਵਾ ਨਹੀਂ ਹੋਣ ਦਿੰਦਾ ਮੈਂ। ਰਿਸ਼ਤੇਦਾਰਾਂ ਵਿੱਚੋਂ ਹੀ ਕਿਸੇ ਨੇ 7 ਬੈਂਡ ਲੈਣ ਵਾਲੀ ਕੁੜੀ ਦਾ ਰਿਸ਼ਤਾ ਕਰਾ ਦਿੱਤਾ। ਗੁਰਤੇਜ ਨੂੰ ਲੱਗ ਰਿਹਾ ਸੀ ਕਿ ਉਹ ਕੈਨੇਡਾ ਪਹੁੰਚ ਗਿਆ। ਵਿਆਹ ਦੀਆਂ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਸਨ। ਸਰਦਾਰ ਹਰਦਿਆਲ ਸਿੰਘ ਆਪਣੇ ਪੁੱਤ ਦੇ ਵਿਆਹ ਵਿੱਚ ਪੂਰਾ ਖੁਸ਼ ਸੀ। ਮਾਂ ਵੀ ਆਪਣੇ ਪੁੱਤ ਦਾ ਮੱਥਾ ਵਾਰ-ਵਾਰ ਚੁੰਮ ਰਹੀ ਸੀ ਕਿ ਇਹਦੀਆਂ ਸੱਧਰਾਂ ਨੂੰ ਫੁੱਲ ਪੈਣ। ਬੜੇ ਢੋਲ ਧਮੱਕਿਆਂ ਨਾਲ ਵਿਆਹ ਹੋਇਆ। ਵਿਆਹ ਵਿੱਚ ਕੋਈ ਕਸਰ ਨਾ ਛੱਡੀ। ਹਰਦਿਆਲ ਨੇ ਪੁੱਤ ਦੇ ਵਿਆਹ ਹੋ ਚੁੱਕਿਆ ਸੀ। ਨਵਨੀਤ ਦੀ ਫਾਈਲ ਲਗਾ ਦਿੱਤੀ। 4 ਕਿੱਲਿਆਂ ਵਿੱਚੋਂ 1 ਕਿੱਲਾ ਵੇਚ ਦਿੱਤਾ। ਕੈਨੇਡਾ ਵਿੱਚ ਜਿਸ ਕਾਲਜ ਵਿੱਚ ਨਵਨੀਤ ਨੂੰ ਦਾਖਲਾ ਮਿਲਿਆ, ਬਣਦੀ ਫੀਸ ਭਰੀ। ਵੀਜ਼ਾ ਆਇਆ। ਹਰਦਿਆਲ ਸਿੰਘ ਨੂੰ ਦੁੱਖ ਤਾਂ ਹੋਇਆ, ਪਰ ਬਿਸ਼ਨੀ ਫੇਰ ਆਪਣੇ ਪੁੱਤ ਦੇ ਅਰਮਾਨ ਦੱਸਦੀ ਤਾਂ ਉਹ ਚੁੱਪ ਕਰ ਜਾਂਦਾ। ਨਵਨੀਤ ਬਾਹਰ ਚਲੀ ਗਈ। ਸਭ ਨੇ ਸ਼ੁਕਰ ਮਨਾਇਆ, ਪਰ ਸਭ ਤੋਂ ਵੱਧ ਮਾਂ ਖੁਸ਼ ਸੀ, ਚੱਲ ਨਹੁੰ ਨਾਲ ਮੇਰਾ ਪੁੱਤ ਵੀ ਕੈਨੇਡਾ ਜਾ ਵੜੂ। 2-4 ਮਹੀਨਿਆਂ ਪਿੱਛੋਂ ਵੇਚੀ ਜ਼ਮੀਨ ਤਾਂ ਕਦੇ-ਕਦੇ ਹਰਦਿਆਲ ਨੂੰ ਦੁੱਖ ਹੁੰਦਾ, ਪਰ ਗੁਰਤੇਜ ਬਾਪੂ ਨੂੰ ਕਹਿੰਦਾ, ਬਾਪੂ, ਇੱਕ ਕਿੱਲਾ ਤਾਂ ਉਹ ਜਿਹੜਾ ਤੂੰ ਗਹਿਣੇ ਕੀਤਾ ਨਾ, ਇੱਕ ਜਿਹੜਾ ਤੂੰ ਵੇਚਿਆ, ਵੇਖੀਂ ਚੱਲ ਜਦੋਂ ਜੱਟ ਬਾਹਰ ਗਿਆ ਨਾ, ਸਭ ਛੁਡਾ ਦਊ। ਨਾਲੇ ਹੁਣ ਘੱਟ ਜ਼ਮੀਨ ਐ, ਫੇਰ ਵੇਖੀਂ ਤੈਥੋਂ ਤਾਂ ਜ਼ਮੀਨ ਦੇ ਠੇਕਿਆਂ ਦੇ ਪੈਸੇ ਗਿਣਦੇ ਥੁੱਕ ਮੁੱਕ ਜਾਣਾ, ਇੰਨੇ ਪੈਸੇ ਆਇਆ ਕਰਨਗੇ। ਆਹ ਵੇਖ, ਚੱਕ ਨਵਨੀਤ ਦਾ ਫੋਨ।
ਆ ਗਿਆ। ਹਾਂ ਜੀ ਨਵਨੀਤ ਜੀ, ਫੇਰ ਕਦੋਂ ਇਹ ਪੰਛੀ ਤੁਹਾਡੇ ਵੱਲ ਉਡਾਰੀ ਭਰੇ? ਨਵਨੀਤ: ਬੱਸ ਹੁਣ ਤਾਂ ਥੋੜ੍ਹੀ ਜਿਹੀ ਵੇਟ ਕਰੋ, ਫਿਰ ਤਾਂ ਇਕੱਠੇ ਹੀ ਰਹਿਣਾ। ਤੁਹਾਡੇ ਕਾਗਜ਼ ਪੂਰੇ ਕਰ ਰਹੀ ਹਾਂ। ਗੁਰਤੇਜ ਖੁਸ਼ ਹੋ ਜਾਂਦਾ ਤੇ ਨਵਨੀਤ ਨੂੰ ਪੁੱਛਦਾ, ਹੋਰ ਕਿਸੇ ਚੀਜ਼ ਦੀ ਲੋੜ ਹੈ ਤਾਂ ਦੱਸ। ਨਵਨੀਤ: ਉਹ ਤਾਂ ਤੁਹਾਡੇ ਕਾਗਜ਼ਾਂ ਦੀ ਫੀਸ ਲੱਗੂ, ਨਾਲੇ ਮੇਰੀ ਅਗਲੀ ਫੀਸ ਵੀ ਆ ਜਾਣੀ ਹੈ। ਗੁਰਤੇਜ: ਕਿੰਨੇ ਭੇਜਾਂ ਪੈਸੇ? ਨਵਨੀਤ: ਕਹਿਣ ਨੂੰ ਤਾਂ ਦਿਲ ਨਹੀਂ ਕਰਦਾ, ਪਰ 3 ਕੁ ਲੱਖ ਤਾਂ ਸਰਜੂ। ਗੁਰਤੇਜ ਸੋਚਦਾ ਕਿ ਹਜੇ ਸਰਜੂ ਹੀ ਕਹਿੰਦੀ ਐ। ਅੱਛਾ ਨਵਨੀਤ, ਕੋਈ ਨਾ ਮੈਂ ਭੇਜ ਦਿੰਨਾ ਪੈਸੇ। ਗੁਰਤੇਜ ਨੇ ਆਪਣੇ ਪਾਪਾ ਕੋਲ ਗੱਲ ਕੀਤੀ। ਬਿਸ਼ਨੀ ਨੇ ਆਪਣੇ ਭਰਾ ਕੋਲੋਂ 3 ਲੱਖ ਉਧਾਰ ਮੰਗਿਆ। ਨਵਨੀਤ ਨੂੰ ਪੈਸੇ ਪਾ ਦਿੱਤੇ। 6 ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ ਸੀ, ਪਰ ਅਜੇ ਨਵਨੀਤ ਕੰਨਿਓਂ ਕੋਈ ਉੱਤਰ ਨਾ ਆਇਆ, ਨਾ ਹੀ ਕੋਈ ਫੋਨ ਆਇਆ। ਗੁਰਤੇਜ ਦਾ ਦਿਲ ਗਿਆਰਾਂ-ਗਿਆਰਾਂ ਬਹਿ-ਬਹਿ ਜਾਂਦਾ। ਹਰਦਿਆਲ ਦਾ ਦਿਲ ਵੀ ਡਰ ਗਿਆ ਸੀ। ਨਿੱਤ-ਨਿੱਤ ਦੀਆਂ ਹੁੰਦੀਆਂ ਠੱਗੀਆਂ ਤੋਂ ਉਹ ਚੰਗੀ ਤਰ੍ਹਾਂ ਜਾਣੂ ਸੀ, ਪਰ ਬਿਸ਼ਨੀ ਜੋ ਆਪ ਵੀ ਟੁੱਟ ਗਈ ਸੀ, ਫਿਰ ਵੀ ਬਾਹਰਲੇ ਮਨੋਂ ਦੋਵਾਂ ਨੂੰ ਦਿਲਾਸਾ ਦਿੰਦੀ, ਕੋਈ ਨਾ, ਬਾਹਰ ਤਾਂ ਜਾਊਗਾ ਮੇਰਾ ਪੁੱਤ, ਮੇਰੀ ਨੂੰਹ ਬਹੁਤ ਚੰਗੀ ਐ, ਉਹ ਧੋਖਾ ਨਹੀਂ ਕਰਦੀ। ਪਰ ਧੋਖਾ ਤਾਂ ਹੋ ਚੁੱਕਿਆ ਸੀ। ਨਵਨੀਤ ਨੇ ਆਪਣੇ ਕਿਸੇ ਰਿਲੇਟਿਵ ਨੂੰ ਸੱਦ ਲਿਆ ਸੀ। ਜੋ ਗੁਰਤੇਜ ਨੂੰ ਪਤਾ ਲੱਗਿਆ ਐਡਾ ਧੋਖਾ ਹੈ ਤਾਂ ਉਸਨੇ ਰੱਸਾ ਚੁੱਕਿਆ ਕਿ ਖੇਤ ਜਾ ਫਾਹਾ ਹੀ ਲੈ ਲਵਾਂ। ਸਰਦਾਰ ਹਰਦਿਆਲਾ ਸਿੰਘ ਨੂੰ ਵੀ ਦਿਲ ਦਾ ਦੌਰਾ ਪੈ ਗਿਆ ਸੀ। ਗੁਰਤੇਜ ਜਦ ਖੇਤ ਬਣੇ ਕੋਠੇ ਵਿੱਚ ਰੱਸਾ ਲਮਕਾਉਣ ਲੱਗਿਆ, ਗੁੜ ਖਾਣਿਆਂ ਦੇ ਜੱਗੇ ਨੇ ਆਵਾਜ਼ ਮਾਰੀ, "ਓ ਗੁਰਤੇਜ, ਤੇਰੇ ਬਾਪੂ ਨੂੰ ਖ਼ਬਰਾਂ ਕੀ ਹੋ ਗਿਆ?" ਗੁਰਤੇਜ ਨੇ ਥਾਂਏਂ ਰੱਸਾ ਛੱਡਿਆ ਤੇ ਘਰ ਵੱਲ ਭੱਜ ਗਿਆ। ਹਸਪਤਾਲ 'ਚੋਂ ਹਰਦਿਆਲ ਨੂੰ ਛੁੱਟੀ ਮਿਲੀ। ਡਾਕਟਰ ਨੇ ਦੱਸਿਆ, ਕੋਈ ਚਿੰਤਾ ਵਾਲੀ ਗੱਲ ਨਹੀਂ ਕਰਨੀ ਇਹਨਾਂ ਕੋਲ। ਗੁਰਤੇਜ ਆਪਣੀ ਮਾਂ ਵੱਲ, ਕਦੇ ਆਪਣੇ ਪਿਓ ਵੱਲ ਵੇਖ ਰਿਹਾ ਸੀ। ਇੱਕ ਲੰਬਾ ਹੌਂਕਾ ਲੈ ਗੁਰਤੇਜ ਹੱਸਿਆ ਤੇ ਬਾਪੂ ਨੂੰ ਕਿਹਾ, "ਬਾਪੂ, ਜੇ ਤੁਸੀਂ ਦੋਵੇਂ ਮੇਰੇ ਨਾਲ ਓ ਤਾਂ ਉਹਦੇ ਵਰਗੀ ਹੋਰ ਕਿਹੜੀ ਖੁਸ਼ੀ ਐ। ਤੁਸੀਂ ਖੁਸ਼ ਰਹੋ। ਨਾਲੇ ਹੁਣ ਕੋਈ ਵੀ ਬਾਹਰ ਜਾਣ ਦੀ ਗੱਲ ਨਹੀਂ ਕਰੂਗੀ, ਤੁਹਾਨੂੰ ਮੇਰੀ ਸਹੁੰ ਲੱਗੇ।" ਗੁਰਤੇਜ ਨੇ ਨਵਨੀਤ ਦਾ ਸਾਰਾ ਕੁਝ ਚੁੱਲ੍ਹੇ ਵਿੱਚ ਮਚਾ ਦਿੱਤਾ। ਉਹਦੀ ਇੱਕ ਵੀ ਨਿਸ਼ਾਨੀ ਨਹੀਂ ਰੱਖੀ। ਹਿੰਮਤ ਕਰ ਉਸਨੇ ਖੇਤੀ ਕਰਨੀ ਸ਼ੁਰੂ ਕੀਤੀ। ਠੇਕੇ ਉੱਤੇ ਇਕੱਲੇ ਨੇ 40 ਕਿੱਲੇ ਲੈ ਲਏ। ਨਾਲ ਇੱਕ ਸੀਰੀ ਪਾਲੀ ਰੱਖ ਲਿਆ। ਹਰਦਿਆਲ ਨੇ ਕਿਹਾ, "ਇੰਨਾ ਤੇਰੇ ਤੋਂ ਕੰਮ ਨਹੀਂ ਹੋਣਾ।" ਪਰ ਗੁਰਤੇਜ ਨੇ ਹੱਸਦੇ ਨੇ ਕਿਹਾ, "ਬਾਪੂ, ਜਦੋਂ ਕਿੱਲਾ ਵੇਚ ਸਕਦਾ ਮੈਂ ਤਾਂ ਬਣਾ ਨਹੀਂ ਸਕਦਾ?" ਦਿਨ ਰਾਤ ਮਿੱਟੀ ਨਾਲ ਮਿੱਟੀ ਹੁੰਦਾ ਰਹਿੰਦਾ ਗੁਰਤੇਜ। ਹਰਦਿਆਲ ਵੀ ਹੁਣ ਕਾਫ਼ੀ ਠੀਕ ਸੀ। ਖੇਤ ਜਾ ਕੇ ਉਹ ਆਪਣੇ ਮੁੰਡੇ ਨੂੰ ਖੇਤੀ ਦੇ ਚੰਗੇ ਨੁਕਤੇ ਦੱਸਦਾ ਰਹਿੰਦਾ। ਮਿਹਨਤ ਰੰਗ ਤਾਂ ਜ਼ਰੂਰ ਲਿਆਉਂਦੀ ਹੈ। ਫਸਲ ਬਹੁਤ ਚੰਗੀ ਹੋਈ। ਹੋਈ ਕਮਾਈ 'ਚੋਂ ਉਸਨੇ ਕਿੱਲਾ ਵਾਹ ਲਿਆ। ਅਗਲੇ ਸਾਲ 2 ਕਿੱਲੇ ਠੇਕੇ 'ਤੇ ਪੈਲੀ ਹੋਰ ਵਧਾ ਲਈ। ਪੂਰੇ 5 ਸਾਲਾਂ ਵਿੱਚ ਉਹਦੇ ਕੋਲ 3 ਕਿੱਲੇ ਜੱਦੀ ਤੇ 10 ਕਿੱਲੇ ਬੈਲ ਲੈ ਲਏ ਸੀ। ਸਾਰਾ ਹੀ ਪਰਿਵਾਰ ਬਹੁਤ ਖੁਸ਼ ਸੀ।
ਨਵੀਂ ਕੋਠੀ ਬਣਾਉਣੀ ਸ਼ੁਰੂ ਕੀਤੀ ਸੀ। ਹਰਦਿਆਲ ਸਿੰਘ ਆਪਣੇ ਪੁੱਤ ਨੂੰ ਕਹਿਣ ਲੱਗਾ, "ਪੁੱਤ, ਮੈਂ ਤੇਰੇ ਬਾਹਰ ਜਾਣ ਦਾ ਸੁਪਨਾ ਪੂਰਾ ਨਹੀਂ ਕਰ ਸਕਿਆ।" ਗੁਰਤੇਜ: "ਓ ਬਾਪੂ, ਫਿਕਰ ਨਾ ਕਰ, ਕੋਈ ਨਾ, ਮੇਰੇ ਇਸ ਸੁਪਨੇ ਨੇ ਹੀ ਮੇਰੀਆਂ ਅੱਖਾਂ ਖੋਲ੍ਹੀਆਂ।" ਦਿਨ ਲੰਘਦੇ ਗਏ। ਗੁਰਤੇਜ ਨੂੰ ਬਹੁਤ ਰਿਸ਼ਤੇ ਆਉਂਦੇ, ਪਰ ਗੁਰਤੇਜ ਵਿਆਹ ਨਹੀਂ ਸੀ ਕਰਵਾਉਣਾ ਚਾਹੁੰਦਾ। ਬਹੁਤ ਪੈਸੇ ਕਮਾ ਲਿਆ। ਸਾਰੇ ਕਹਿੰਦੇ ਕਿ ਤੂੰ ਬੱਸ ਕਰ, ਪਰ ਗੁਰਤੇਜ ਨਵੀਂ ਤੋਂ ਨਵੀਂ ਖੇਤੀ ਕਰਦਾ, ਜਿਸ ਨਾਲ ਵੱਧ ਮੁਨਾਫ਼ਾ ਹੁੰਦਾ। ਇੱਕ ਦਿਨ ਸਾਰੇ ਜਾਣੇ ਬੈਠੇ ਟੀਵੀ ਵੇਖ ਰਹੇ ਸੀ। ਖ਼ਬਰਾਂ ਵਿੱਚ ਵੇਖਿਆ ਕਿ ਇੱਕ ਲੜਕੀ ਨੇ ਕੈਨੇਡਾ ਦੇ ਸ਼ੋਅਰੂਮ ਵਿੱਚ ਚੋਰੀ ਕਰ ਕੈਨੇਡਾ ਵਿੱਚ ਰਹਿੰਦੇ ਪੰਜਾਬੀਆਂ ਨੂੰ ਪਾਈਆਂ ਲਾਹਨਤਾਂ। ਇਹ ਲੜਕੀ ਨਵਨੀਤ ਕੌਰ, ਵਾਸੀ ਪਿੰਡ ਹਰੀਕੇ ਦੀ ਜੰਮਪਲ, ਜੋ ਆਈਲੈਟਸ ਕਰ ਕੈਨੇਡਾ ਵਿੱਚ ਆਪਣੇ ਸੁਪਨੇ ਸਾਕਾਰ ਕਰਨ ਆਈ ਸੀ। ਗੁਰਤੇਜ ਕੇ ਸਾਰੇ ਟੱਬਰ ਦਾ ਮੂੰਹ ਅੱਡਿਆ ਰਹਿ ਗਿਆ, ਪਰ ਗੁਰਤੇਜ ਨੇ ਟੀਵੀ ਬੰਦ ਕਰ ਦਿੱਤਾ, ਆਪ ਬਾਹਰ ਚਲਾ ਗਿਆ। ਖੇਤੀ ਦੀ ਐਸੀ ਤਕਨੀਕ ਨੂੰ ਲੋਕ ਦੂਰੋਂ ਦੂਰੋਂ ਵੇਖਣ ਆਉਂਦੇ। ਫਿਰ ਇੱਕ ਦਿਨ ਉਸਨੂੰ ਆਫਰ ਆਇਆ ਕੈਨੇਡਾ ਜਾਣ ਦਾ। ਸਾਰੇ ਪਰਿਵਾਰ ਚਾਅ ਨਹੀਂ ਸੀ ਚੁੱਕਿਆ ਜਾ ਰਿਹਾ। ਗੁਰਤੇਜ ਦਾ ਸੁਪਨਾ ਸਾਕਾਰ ਹੋ ਗਿਆ ਸੀ। ਹੁਣ ਉਹ ਕਦੋਂ ਵੀ ਕੈਨੇਡਾ ਆ ਜਾ ਸਕਦਾ ਸੀ। ਗੁਰਤੇਜ ਦਾ ਵਿਆਹ ਵੀ ਕਰ ਦਿੱਤਾ ਗਿਆ। ਬਹੁਤ ਸਿਆਣੀ ਕੁੜੀ ਸੀ ਕਰਮਜੀਤ, ਸਾਰੇ ਪਰਿਵਾਰ ਨੂੰ ਬਹੁਤ ਖੁਸ਼ ਰੱਖਦੀ। ਸੋ ਨਵਨੀਤ ਨੂੰ ਆਪਣੇ ਕੀਤੇ ਦੀ ਸਜ਼ਾ ਮਿਲ ਚੁੱਕੀ ਸੀ। ਕਹਾਣੀ ਦਾ ਮਕਸਦ ਇਹ ਸੀ, ਕਿਸੇ ਨੂੰ ਕਿਸੇ ਦੀਆਂ ਭਾਵਨਾ ਨਾਲ ਖੇਡਣ ਦਾ ਕੋਈ ਅਧਿਕਾਰ ਨਹੀਂ। ਪਹਿਲਾਂ ਲੋਕ ਕਹਿੰਦੇ ਸੀ ਕਿ ਮੁੰਡੇ ਕੁੜੀਆਂ ਨੂੰ ਧੋਖੇ ਦਿੰਦੇ ਆ, ਪਰ ਹੁਣ ਕੁੜੀਆਂ ਵੀ ਕਿਸੇ ਗੱਲੋਂ ਘੱਟ ਨਹੀਂ। ਧੋਖੇ ਵਿੱਚ ਰੱਖ ਕਿਸੇ ਦਾ ਘਰ ਉਜਾੜਨਾ ਗਲਤ ਗੱਲ ਹੈ। ਸਮਾਜ ਵਿੱਚ ਅਕਸਰ ਗੱਲਾਂ ਹੋ ਰਹੀਆਂ ਹਨ, ਮਾਪੇ ਪੈਲੀਆਂ ਵੇਚ ਨੂੰਹਾਂ ਨੂੰ ਕੈਨੇਡਾ ਭੇਜ ਦਿੰਦੇ ਆ, ਪਰ ਬਾਅਦ ਵਿੱਚ ਦੇ ਹਾਲਾਤ ਆਪਣੇ ਤੋਂ ਲੁਕੇ ਨਹੀਂ। ਇਹੋ ਜਿਹੇ ਧੋਖਿਆਂ ਤੋਂ ਬਚੋ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ।